ਸਾਬੀ ਵੇਖ ਲਾ ਨਿਆਣੇ ਸਕੂਲੇ ਗਏ ਤੇ ਰੌਣਕ ਹੀ ਹੈ ਨਹੀਂ ਅੱਜ ਘਰ ਮਾਸਾ ਵੀ।
ਹਾਂ ਮੰਮੀ, ਆ ਜਾਣਾ, ਕੋਈ ਗੱਲ ਨਹੀਂ, ਹੁਣੇ ਲੱਗ ਜਾਣੀ ਰੌਣਕ।
ਹਾਂ ਵੇਖ ਲਾ ਜਿੰਨੇ ਜੀ ਓਨੀਆਂ ਰੌਣਕਾਂ ਵਾ। ਤੇ ਪੱਠਾ ਦੱਥਾ ਵੇਖਿਆ ਡੰਗਰਾਂ ਨੂੰ ਪਾਇਆ ਵਾ?
ਆਹੋ ਮੰਮੀ, ਅੱਗੇ ਸਵੇਰੇ ਤੇ ਪਾ ਲਏ, ਹੁਣ ਵੀ ਪਾ ਲੈਣਾ, ਕੋਈ ਗੱਲ ਨਹੀਂ, ਜੇ ਨਾ ਹੋਣਗੇ ਤੇ ਵੇਖ ਲੈਣਾ ਵਾ।
ਉਹਨਾਂ ਨੂੰ ਨਾ ਟਾਈਮ ਨਾਲ ਪਾਣੀ ਧਾਣੀ ਡਾਇਆ ਕਰ।
ਉਹ ਗੋਹਾ ਜਿਹਾ ਸਾਈਡ ਤੇ ਕਰਨ ਵਾਲਾ, ਉਹ ਮੈਂ ਖਿੱਚਦਾ ਵਾਂ।
ਉਹਨੂੰ ਟਾਈਮ ਨਾਲ ਚੁੱਕ ਲਿਆ ਕਰ ਨਾ, ਥਾਂ ਥੂ ਸੁੱਕਣ ਵਾਲਾ ਬਣਦਾ ਵਾ, ਹੁਣ ਸਿਆਲ ਵਾ, ਥਾਂ ਕਿਹੜੇ ਉਸੇ ਵੇਲੇ ਸੁੱਕ ਜਾਂਦੇ।
ਆਏ। ਆਹੋ ਕਰਦਾ ਮੈਂ ਸੁੱਖ ਨੂੰ ਕਹਿਣਾ, ਚੱਲ ਉੱਥੇ ਮਾਰ ਦੇ ਬੌਕਰ।
ਆਹ ਤੇ ਨਾਲੇ ਪਤਾ ਕੀ ਕਰੀ, ਜੇ ਅੱਡੇ ਤੇ ਜਾਏਗਾ ਨਾ ਤੇ ਮੈਨੂੰ ਦਵਾਈ ਲਿਆ ਕੇ ਦੇਈਂ, ਦੋ ਤਿੰਨ ਪੱਤੇ ਲਿਆ ਕੇ ਦੇ, ਮੇਰਾ ਸਰੀਰ ਨੀ ਉਹ ਠੀਕ ਹੈਗਾ।
ਮੰਮੀ ਸਵੇਰੇ ਤੁਹਾਨੂੰ ਨਾਲ ਲੈ ਜਾਣਾ ਉੱਥੋਂ ਸਰਕਾਰੀ ਹਸਪਤਾਲੋਂ, ਆਪਣੇ ਚੈੱਕਅਪ ਚੂਪ ਕਰਾ ਲਓ, ਟੈਸਟ ਟੁਸਟ।
ਚੱਲ ਕੋਈ ਨਹੀਂ, ਇੱਕ ਵਾਰੀ ਮੈਨੂੰ ਲਿਆ ਦੇ, ਜੇ ਮੈਨੂੰ ਨਾ ਫਰਕ ਪਊਗਾ ਤੇ ਚੱਲ ਮੈਂ ਫਿਰ ਕਰਾ ਲੂੰਗੀ।
ਕਹਿੰਦੇ ਸਰਕਾਰੀ ਹਸਪਤਾਲ ਡਾਕਟਰ ਬੜਾ ਚੰਗਾ ਵਾ, ਮੈਂ ਵੀ ਉਹਦੇ ਵੱਲ ਜਾਣਾ ਸਵੇਰੇ, ਮੇਰਾ ਵੀ ਗੋਡਾ ਇੱਧਰਲਾ ਦੁਖਣ ਡਿਆ ਵਾ।
ਚੱਲ ਨਹੀਂ ਤੇ ਵੇਖ ਲਾਂਗੇ, ਸਵੇਰੇ ਚੱਲ ਜਾਂਗੇ ਦੋਵੇਂ ਜਾਣੇ ਟਾਈਮ ਨਾਲ ਟੈਸਟ ਕਰਾਵਾਂਗੇ।
ਆਹੋ ਤੇ ਉਹ
ਤੂੰ ਵੀ ਗੋਡਾ ਵਿਖਾਲ, ਹੌਲੀ ਹੌਲੀ ਜ਼ਿਆਦਾ ਪੀੜ ਹੋਣ ਲੱਗ ਪੈਂਦੀ ਹੈ।
ਆਹੋ ਆਂਦੇ ਅੰਮ੍ਰਿਤਸਰੋਂ ਡਾਕਟਰ ਆਣ ਕੇ ਬਹਿੰਦਾ ਵਾ ਇੱਥੇ, ਬੜਾ ਸਿਆਣਾ ਵਾ।
ਅੱਛਾ ਅੱਛਾ।
ਆਹੋ ਤੇ ਉਹਦੇ ਕੋਲ ਹੀ ਤੁਹਾਨੂੰ ਵੀ ਕਰਾਉਂਦਾ ਵਾ ਟੈਸਟ, ਉਹਨੇ ਲਿਖ ਦੇਣੇ ਆ ਤੇ ਉੱਥੋਂ ਹੀ ਹੋ ਜਾਣੇ ਆ, ਨਾਲੇ ਫ੍ਰੀ ਹੋ ਜਾਂਦੇ ਆ ਉੱਥੋਂ।
ਚੱਲ ਆਹੋ ਚੱਲ ਵੇਖ ਲਾ, ਮੇਰਾ ਸਰੀਰ ਕਿੰਨੇ ਦਿਨ ਹੋਏ ਬੁਖਾਰ ਵਾ ਨਿੱਕਾ ਨਿੱਕਾ ਖਰਿਆ ਟਾਈਫਾਈਡ ਨੀਗਾ।
ਆ ਤੁਸੀਂ ਫੇਰ ਇੱਥੋਂ ਪਿੰਡੋਂ ਡਾਕਟਰ ਕੋਲ ਦਵਾਈ ਲੈ ਲੈਂਦੇ ਨਾ, ਇਹਨਾਂ ਨੂੰ ਕੀ ਪਤਾ ਲੱਗਦਾ ਈ ਓ।
ਉਹ ਉਹ ਤਾਂ ਲਈ ਉਹਨਾਂ ਫਰਕ ਹੀ ਨਹੀਂ ਪੈਂਦਾ ਇਹਦਾ।
ਤਾਂ ਹੀ ਉੱਥੇ ਜਾਂਦੇ ਆ ਸਵੇਰੇ, ਨਵੀਂ ਦਵਾਈ ਉਹਨੇ ਲਿਖ ਦੇਣੀ ਤੇ ਉੱਥੋਂ ਦਵਾਈ ਮਿਲ ਜਾਣੀ ਆ।
ਚੱਲ ਠੀਕ ਆ, ਸਵੇਰੇ ਲੈ ਆਵਾਂਗੇ ਫਿਰ।
ਹਾਂ ਆਹੋ ਸੁੱਖ ਕਿੱਥੇ ਆ?
ਅੰਦਰ ਹੀ ਡਈ ਹੋਣੀ ਲੀੜਾ ਲੱਤਾ ਚੁੱਕਣ।
ਚੱਲ ਆ ਜਾਂਦੀ ਆਪੇ ਹੀ, ਫੇਰ ਉਹਨੂੰ ਕਹਿਣਾ ਉੱਥੇ ਮਾਰ ਦੇ ਬੋਕਰ।
ਆਹੋ ਫਿਰ ਟਾਈਮ ਨਾਲ ਕੰਮ ਕਰਿਆ ਕਰ ਚੰਗਾ।
ਹਾਏ ਹਾਏ, ਜਦੋਂ ਦੀ ਮੈਂ ਆਈ ਆ ਨਾ, ਮੈਨੂੰ ਤੇ ਚੈਨ ਹੀ ਨਹੀਂ ਆਉਣ ਡਿਆ। ਆ ਭਾਗ ਬਾਰੇ ਸੋਚ ਸੋਚ ਕੇ ਨਾ ਮੇਰੇ ਦਿਲ ਨੂੰ ਤੇ ਹੋਰ ਤਰ੍ਹਾਂ ਹੀ ਹੋਈ ਜਾਂਦਾ ਆ। ਭਾਗ ਦੀ ਵੀ ਗਲਤੀ ਕੋਈ ਨਹੀਂ ਆ, ਇਸ ਉਮਰ 'ਚ ਓਦਾਂ ਨਾ ਨਿਆਣਿਆਂ ਦਾ ਹੀ ਹਾਲ ਹੁੰਦਾ ਆ। ਇਹ ਤੇ ਹੁਣ ਵੱਡਿਆਂ ਨੂੰ ਹੀ ਸਮਝਾਉਣਾ ਚਾਹੀਦਾ, ਉਹਨੂੰ ਵਿਚਾਰੀ ਨੂੰ ਕੀ ਪਤਾ ਹੁਣ। ਗਲਤੀਆਂ ਤੇ ਹੋ ਹੀ ਜਾਂਦੀਆਂ ਆ ਨਿਆਣਿਆਂ ਕੋਲੋਂ। ਹੁਣ ਮੈਨੂੰ ਹੀ ਦੇਖ ਲਓ ਹਾਂ, ਮੈਂ ਵੀ ਤੇ ਆਪਣੀ ਜਵਾਨੀ ਵੇਲੇ ਕੀਤੀਆਂ ਹੀ ਸੀ ਗਲਤੀਆਂ, ਤੇ ਹੁਣ ਹੁਣ ਪਛਤਾਵਾ ਹੁੰਦਾ ਮੈਨੂੰ। ਜੇ ਜੋ ਮੈਂ ਸੋਚਦੀ ਪਈ ਆ, ਜੇ ਉਹੀ ਗੱਲ ਹੋਈ ਨਾ, ਤੇ ਇਹਨਾਂ ਨੇ ਤੇ ਕਿਸੇ ਨੇ ਮੰਨਣਾ ਵੀ ਨਹੀਂ ਉਹ ਉਹਦੇ ਵਿਆਹ ਵਿਊਹ ਨੂੰ। ਇਹਨਾਂ ਨੇ ਤੇ ਉਹਨੂੰ ਕੁੜੀ ਨੂੰ ਖਾਣ ਹੀ ਪੈਣਾ ਵਾ। ਨਾ ਹੀ ਇਹਨਾਂ ਨੇ ਸੁੱਖ ਦਿੱਤਾ, ਉਦੋਂ ਉਹਦਾ ਸਾਥ ਦਿੱਤਾ ਸੀ ਤੇ ਉਹਨੂੰ ਕਿੱਦਾਂ ਘਰੋਂ ਕੱਢਿਆ ਇਹਨਾਂ ਨੇ। ਤੇ ਹੁਣ ਜਦੋਂ ਆਪਣੀ ਧੀ ਦੀ ਵਾਰੀ ਆਈ, ਉਹਨਾਂ ਵੀ ਤਾਂ ਇਹਨਾਂ ਨੇ ਇਹੀ ਕੁਛ ਕਰਨਾ ਆ। ਮੈਨੂੰ ਤਾਂ ਕੁਛ ਸਮਝ ਨਹੀਂ ਲੱਗਣ ਦੀ ਮੈਂ ਕੀ ਕਰਾਂ। ਮਨਜੋਤ ਨੂੰ ਵੀ ਮੈਂ ਐਵੇਂ ਦੱਸ ਬੈਠੀ ਆ, ਇਹਨਾਂ ਨੇ ਕਿਹੜਾ ਮੇਰੀ ਕੋਈ ਗੱਲ ਸੁਣੀ ਆ, ਉਲਟਾ ਮੈਨੂੰ ਪੈ ਹੀ ਗਏ ਆ। ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਮੈਂ ਹੁਣ ਕਰਾਂ ਤੇ ਕਰਾਂ ਕੀ।
ਏਦਾਂ ਕਰਦੀ ਆ, ਸੁੱਖ ਦੀਦੀ ਨੂੰ ਫੋਨ ਕਰਦੀ ਆ। ਦੀਦੀ ਨੂੰ ਕਹਿੰਨੀ ਆ ਵੀ ਆ ਜਾਓ। ਜੇ ਦੀਦੀ ਇੱਥੇ ਹੋਊ ਨਾ, ਉਹਨੂੰ ਮੈਂ ਦੱਸਦੀ ਸਾਰਾ ਕੁਛ ਤੇ ਫਿਰ ਕੋਈ ਨੀ, ਰਲ ਕੇ ਸਬੂਤ ਇਕੱਠੇ ਕਰਦੇ ਆ। ਫਿਰ ਇਹਨਾਂ ਨੂੰ ਯਕੀਨ ਆਉਣਾ ਕਿ ਜੋ ਮੈਂ ਕਿਹਾ ਆ ਨਾ, ਉਹ ਸੱਚ ਹੀ ਸੀਗਾ। ਕਰਦੀ ਆ ਮੈਂ ਫੋਨ। ਕਿੰਨੇ ਦਿਨ ਹੋ ਗਏ ਓਦਾਂ ਗੱਲ ਵੀ ਨਹੀਂ ਹੋਈ।
ਹਾਂਜੀ ਭਾਬੀ। ਠੀਕ ਹੈ। ਅੱਛਾ ਅੱਛਾ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਆਪਣੀ ਪਹਿਲੋਂ ਸੱਸ ਨਾਲ ਤੇ ਗੱਲ ਕਰਾਂ, ਉਹਨੂੰ ਕਿਹੜਾ ਮਨਾਉਣਾ ਸੌਖਾ ਪਿਆ, ਸੌ ਉਹਨੇ ਨਖਰੇ ਕਰਨੇ, ਪਤਾ ਹੀ ਆ ਤੁਹਾਨੂੰ। ਉਹਨੇ ਕੰਮ ਤੇ ਮੇਰੇ ਅੱਗੇ ਜਿਹੜੇ ਉਹ ਨਹੀਂ ਨਾ ਅੱਗੇ ਕਰਨ ਵਾਲੇ, ਉਹ ਵੀ ਗਿਣ ਕੇ ਰੱਖ ਦੇਣੇ ਆ, ਆਹ ਵੀ ਜ਼ਰੂਰੀ ਆ, ਆਹ ਵੀ ਜ਼ਰੂਰੀ ਆ, ਸਾਰਾ ਕਰਨਾ ਨਾ ਤੇਰਾ ਤੇ ਉਹਨੇ ਕਿਹਾ ਗਿਆ ਘਰੋਂ ਸਰਨਾ ਹੀ ਨਹੀਂ ਆ। ਹਾਂਜੀ। ਨਹੀਂ ਹੁਣ ਚੱਲ ਇੰਨਾ ਵਾ ਕਿ ਛਿੰਦੀ ਹੈਗੀ ਮੈਂ ਉਹਨੂੰ। ਆਹੋ ਆਹੋ ਹਾਂ। ਨਹੀਂ ਉਹੀ ਤੇ ਮੈਂ ਤੁਹਾਨੂੰ ਦੱਸਣ ਡਈ ਆ ਨਾ ਵੀ ਛਿੰਦੀ ਹੈਗੀ, ਉਹਨੇ ਕੰਮ ਕਰ ਲੈਣਾ, ਰੋਟੀਆਂ ਦਾ ਹੀ ਜ਼ਿਆਦਾ ਉਹਨੇ ਪਕਾ ਕੇ ਖਵਾਲ ਦੇਣੀ ਆ, ਲਾ ਲੈਂਦੀ ਰੋਟੀਆਂ ਰੋਟੀਆਂ ਤਾਂ ਮੇਰੀ ਧੀ ਬੜੀ ਸਿਆਣੀ, ਸਾਰਾ ਕੰਮ ਕਰ ਲੈਂਦੀ ਆ। ਹਾਂਜੀ ਭਾਬੀ। ਹੋਰ ਮੇਰੇ ਨਾਲ ਕਿੰਨਾ ਹੀ ਕੰਮ ਕਰਾ ਕੇ ਜਾਂਦੀ, ਸਵੇਰੇ ਵੀ ਜਾਣਾ ਹੁੰਦਾ ਨਾ ਜਦੋਂ ਸਕੂਲ, ਪਹਿਲੋਂ ਉਹਨੇ ਵੇਖਣਾ ਜਿਹੜਾ ਕੰਮ ਕਰਨ ਵਾਲਾ, ਬਿਸਤਰੇ ਉਹਨੇ ਚੁੱਕਣੇ ਸਾਰੇ, ਆ ਥਾਂ ਥੂੰ ਹੂਣ ਜਾਣਾ ਵਾ, ਜਿਹੜਾ ਕੋਈ ਭਾਂਡਾ ਛੰਨਾ ਹੋਇਆ ਚਾਹ ਵਾਲੇ ਭਾਂਡੇ ਮਾਂਜ ਜਾਣੇ ਉਹਨੇ, ਕਿੰਨਾ ਹੀ ਕੰਮ ਕਰਕੇ ਜਾਂਦੀ ਆ। ਆਉਂਦਿਆਂ ਫੇਰ ਪਹਿਲੋਂ ਉਹਨੇ ਵੇਖਣਾ ਜੇ ਕੋਈ ਭਾਂਡਾ ਜੂਠਾ ਉਹ ਚੁੱਕਣਾ, ਜੇ ਖਲਾਰਾ ਪਿਆ ਉਹਨੇ ਉਹ ਸਾਂਭਣਾ, ਫੇਰ ਮੇਰੀ ਧੀ ਨੇ ਰੋਟੀ ਖਾਣੀ ਆ ਸਕੂਲੋਂ ਆਣ ਕੇ। ਨਹੀਂ ਮੈਨੂੰ ਤੇ ਭਾਬੀ ਜੀ ਸੁੱਖ ਹੋ ਗਿਆ ਵਾ ਚੱਲ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਇਦਾਂ ਕਰਦੀ, ਸ਼ਿੰਦੀ ਨੂੰ ਇੱਥੇ ਛੱਡ ਜਾਨੀ ਆ ਤੇ ਫਿਰ ਮੈਂ ਜੀਵਨ ਨੂੰ ਨਾਲ ਲੈ ਆਉਂਗੀ। ਆਹੋ ਉਹ ਨਹੀਂ ਰਹਿੰਦਾ ਰਾਤ ਨੂੰ, ਉਹਨੇ ਨਹੀਂ ਉਹ ਰਹਿਣਾ ਮੇਰੇ ਤੋਂ ਬਗੈਰ। ਜਿਹੜੀ ਸ਼ਿੰਦੀ ਆ ਨਾ ਉਹ ਸਿਆਣੀ, ਉਹ ਸਮਝ ਜਾਂਦੀ ਮੇਰੀ ਗੱਲ ਨੂੰ। ਇਹ ਅੱਥਰ ਆ ਜਾ ਦਾਦੀ ਨੇ ਗਜਾਤਾ, ਇਹ ਕਿੱਥੇ ਮੇਰੇ ਕਹਿਣੇ 'ਚ ਵਾ ਹੁਣ। ਹਾਂਜੀ। ਚਲੋ ਠੀਕ ਹੈ ਫਿਰ ਭਾਬੀ ਜੀ।
ਠੀਕ ਆ ਫਿਰ ਦੀਦੀ। ਆਹੋ ਚੰਗਾ ਫਿਰ ਹੈਂ, ਦੇਖ ਲਿਓ ਆਪਣਾ ਹਿਸਾਬ ਕਿਤਾਬ ਤੇ ਆ ਜਿਓ ਫਿਰ। ਠੀਕ ਆ, ਚੰਗਾ ਓਕੇ।
ਕਿਹੜੀਆਂ ਦੀਦੀਆਂ ਦੇ ਫੋਨ ਆਉਣ ਡਏ ਆ?
ਆ ਸੁੱਖ ਦੀਦੀ ਨੂੰ ਲਾਇਆ ਸੀ ਮੈਂ ਫੋਨ।
ਕੀ ਆਂਦੀ?
ਕੁਛ ਨੀ, ਮੈਂ ਹੀ ਕਹਿਣ ਨੀ ਸੀ, ਮੈਂ ਕਿਹਾ ਚੱਲ ਆ ਜਾਓ ਤੁਸੀਂ, ਘੁੰਮ ਫਿਰ ਜਾਓ, ਕਿੰਨਾ ਚਿਰ ਹੋ ਗਿਆ ਆਏ ਨੀ।
ਕੀ ਕਰਨ ਨੂੰ ਆਉਣਾ ਵਾ? ਘਰ ਦਾ ਕੰਮ ਕਿਹਨੇ ਕਰਨਾ ਫਿਰ ਉਹਦੇ ਦਾ?
ਹਾਏ ਹਾਏ ਦੀਦੀ, ਆਹ ਕਿਹੜੀ ਗੱਲ ਕੀਤੀ ਤੁਸੀਂ ਭਲਾ, ਕੀ ਕਰਨ ਨੂੰ ਆਉਣਾ ਦੱਸ।
ਹਾਏ ਹਾਏ, ਮੈਂ ਤਾਂ ਓਦਾਂ ਕਹਿਣ ਡਈ ਭੈਣਾ, ਸੱਸ ਉਹਦੀ ਬੁੱਢੜੀ ਹੋਈ ਆ, ਕੰਮ ਕਿਹਨੇ ਕਰਨਾ ਉਹਨਾਂ ਦੇ ਘਰ ਦਾ? ਉਹ ਗੱਲ ਕਹਿਣ।
ਤੇ ਕੋਈ ਨੀ ਦੇਖ ਲੂ ਆਪਣਾ, ਤੇ ਨਾਲੇ ਓਦਾਂ ਵੀ ਉਹ ਦੱਸਣ ਦੀ ਸੀ, ਕਹਿੰਦੀ ਕੁੜੀ ਮੇਰੀ ਸਾਰਾ ਕੰਮ ਕਰ ਲੈਂਦੀ ਘਰ ਦਾ, ਪੜ੍ਹਦੀ ਪਲੱਸ ਟੂ ਚ ਆ ਤੇ ਦੇਖ ਲਓ ਕਹਿੰਦੀ ਝਾੜੂ ਪੋਚੇ ਲਾ ਲੈਂਦੀ ਆ, ਸਾਰਾ ਕੰਮ ਕਰ ਲੈਂਦੀ, ਰੋਟੀ ਤੱਕ ਬਣਾ ਲੈਂਦੀ ਉਹ।
ਹਾਂ।
ਮੈਂ ਨਹੀਂ ਮੰਨਦੀ, ਕੁੜੀ ਪੜ੍ਹਦੀ ਹੋਵੇ ਤੇ ਕੰਮ ਲਾਵੇ ਉਹ ਕਦੀ ਵੀ ਨਹੀਂ, ਉਹ ਤੇ ਆਪ ਇੰਨੀ ਕੰਮ ਚੋਰ ਹੁੰਦੀ ਸੀ।
ਆਹ ਦੀਦੀ ਨੇ ਤੇ ਚੰਡ ਕੇ ਰੱਖੀ ਆ ਉਹਨੂੰ, ਕੰਮ ਲਾਇਆ ਉਹਨੂੰ, ਦੱਸ ਹਲੇ ਪਲੱਸ ਟੂ ਚ ਪੜ੍ਹਦੀ ਨਾਲੇ।
ਕ-
ਓਦਾਂ ਭਾਬੀ ਕੁੜੀਆਂ ਨੂੰ ਸਾਰਾ ਕੰਮ ਆਉਣਾ ਚਾਹੀਦਾ ਨਾ।
ਪੜ੍ਹਦੀ।
ਏਦਾਂ ਕਰ ਫਿਰ ਤੂੰ ਲੇ ਲੇਟ ਨਾ ਹੋ ਪੁੱਤ, ਆ ਸੀਰਤ ਨੂੰ ਕੰਮ ਲਾ, ਇਹਨੂੰ ਕਹਿ ਲਸਣ ਲੁਸਣ ਛਿੱਲਿਆ ਕਰੇ, ਗੰਢੇ ਗੁੰਡੇ ਚੀਰਿਆ ਕਰੇ, ਤੇ ਮੁੜ ਕੇ ਭਾਂਡੇ ਮਾਂਜਣੇ ਆਪੇ ਆ ਜਾਣੇ ਆ ਜਦੋਂ ਹੌਲੀ ਜਿਹੀ ਨਾਲ ਰਸੋਈ ਵੜ।
ਉਹ ਦੀਦੀ ਸੀਰਤ ਕੋ ਜਿੰਨਾ ਕੁ ਹੁੰਦਾ ਨਾ ਕਰਾਈ ਦਿੰਦੀ ਆ, ਤੁਸੀਂ ਨਾਲੇ।
ਤੇ ਭਾਬੀ ਮੈਂ ਕਿਹੜੀ ਇੱਕ ਦੀ ਗੱਲ ਕਰਨ ਡਿਆ, ਮੈਂ ਦੋਵਾਂ ਦੀ ਗੱਲ ਕਰਨ ਡਿਆ, ਤੂੰ ਵੀ ਲੜਦਾ ਪਈ ਤੂੰ ਮੈਨੂੰ।
ਆਹੋ। ਭਾਗ ਤੇ ਫੇਰ ਵੱਡੀ ਆ, ਉਹਨੂੰ ਸਿਖਾਓ ਹਾਂ ਤੁਸੀਂ, ਉਹਨੂੰ ਲਾਇਆ ਕਰੋ ਨਾਲ, ਤੁਸੀਂ ਤੇ ਉਹਨੂੰ ਕਿਤਾਬਾਂ ਦੇ ਕੇ ਬਿਠਾ ਛੱਡਦੇ।
ਤੇ ਪੜ੍ਹੇ ਨਾ, ਤੁਹਾਡੇ ਕੋਲ ਜਰੀ ਨਹੀਂ ਜਾਂਦੀ। ਨਾਲੇ ਮੈਂ ਕਿਉਂ ਸਾਂਝੇ ਘਰ 'ਚ ਕੰਮ ਕਰਨ ਲਾਵਾਂ?
ਆਹ ਦੇਖ ਲਓ ਹੁਣ ਹਾਲ।
ਦੋ ਦੋ ਜਾਣੀਆਂ ਕੰਮ ਵਾਲੀਆਂ ਹੈਗੀਆਂ ਵਾ, ਤੂੰ ਕੰਮ ਕਰਨ ਨੂੰ ਹੈਗੀ, ਮੈਂ ਹੈਗੀ, ਮੈਂ ਕੰਮ ਕਾਹਦਾ ਉੱਥੇ?
ਹਾਏ ਹਾਏ ਦੀਦੀ, ਤੇ ਉਹਨੂੰ ਸਿਖਾਉਣਾ ਹੀ ਆ ਅਕਸਰ ਨੂੰ, ਕੱਲ ਨੂੰ ਉਹਨੇ ਜਾਣਾ ਵਿਆਹ ਕੇ ਤੇ ਫੇਰ ਕੰਮ ਕੁੰਮ ਤੇ ਆਉਣਾ ਹੀ ਚਾਹੀਦਾ ਉਹਨੂੰ ਮਾੜਾ ਮੋਟਾ।
ਤੇਰੇ ਭੈਣ ਮੈਂ ਇੱਥੇ ਵਿਆਹ ਦੇਣੀ ਆ?
ਸੀਰਤ ਨੂੰ ਤੇ ਤੁਸੀਂ ਕਹਿੰਦੇ ਵੀ ਉਹਨੂੰ ਹੁਣੀ ਸਿਖਾ ਦੇ, ਹੱਲੇ ਉਹਦੀ ਉਮਰ ਹੀ ਕਿੰਨੀ, ਭਾਗ ਤੇ ਫਿਰ ਵੀ ਵਿਆਹੁਣ ਵਾਲੀ ਹੋਈ।
ਤੂੰ ਵੀ ਬਹੁਤ ਸੱਚੀ ਨਾ ਸੀਰਤ ਬਾਰੇ ਤੇ ਭਾਬ- ਭਾਬੀ ਤੂੰ ਵੀ ਨਾ ਕਰ, ਮੈਂ ਦੋਵਾਂ ਕੁੜੀਆਂ ਬਾਰੇ ਕਹਿਣ ਡਿਆ ਵਾਂ, ਮੈਨੂੰ ਦੋਵੇਂ ਪਰਾਈਆਂ ਨਹੀਂ ਹੈਗੀਆਂ।
ਤੂੰ ਦੋਵਾਂ ਦਾ ਨਾਂ ਹੀ ਨਹੀਂ ਲਿਆ, ਤੂੰ ਸਿਰਫ ਇੰਨਾ ਕਿਹਾ ਵਾ ਕੰਮ ਸਿਖਾਉਣ ਦੀ ਲੋੜ ਵਾ। ਕੰਮ ਸਿਖਾਓ ਤੁਸੀਂ ਆਪਣੀ ਕੁੜੀ ਨੂੰ, ਮੈਨੂੰ ਸਿਖਾਉਣ ਦੀ ਲੋੜ ਨਹੀਂ।
ਦੀਦੀ ਆ ਤੇਰੀ ਮੇਰੀ ਵਾਲੀ ਕਿਹੜੀ ਗੱਲ ਨਾਲੇ?
ਮੈਂ ਝੋਟੇ ਜਿੰਨਾ ਕੰਮ ਮੈਂ ਇਕੱਲੀ ਕਰ ਲੈਨੀ ਆ।
ਤੇ ਭਾਬੀ ਤੂੰ ਨਾ ਨਾਲ ਦਾਜ ਚ ਜਾਣਾ ਵਾ, ਕੰਮ ਤੂੰ ਆਪ ਹੀ ਕਰਨਾ ਪੈਣਾ ਵਾ।
ਹਾਂ ਤੇ ਨਾਲੇ ਆਹ ਤੇਰੀ ਮੇਰੀ ਵਾਲੀ ਕਿਹੜੀ ਗੱਲ ਹੋ ਗਈ? ਆਪਣੀ ਆਪਣੀ ਕੀ ਤੁਹਾਡੀ ਨੀ ਹੈਗੀ ਉਹ ਕੁਛ ਲੱਗਦੀ?
ਮੈਂ ਤਾਂ ਦੋਵਾਂ ਕੁੜੀਆਂ ਨੂੰ ਇੱਕੋ ਜਿਹਾ ਸਮਝਿਆ ਸੀ, ਜਿੱਦਾਂ ਮੈਂ ਆਪਣੀ ਕੁੜੀ ਨੂੰ ਰੋਟੀ ਰੋਟੀ ਪਾਣੀ ਦਿੰਨੀ ਆ ਨਾ, ਓਦਾਂ ਤੁਹਾਡੀ ਕੁੜੀ ਨੂੰ ਦਿੰਨੀ ਆ, ਬਸ ਤੁਸੀਂ ਅੱਜ ਦਿਖਾਤਾ ਮੈਨੂੰ।
ਸੁਣ ਲਓ, ਤੁਹਾਡੀ ਕੁੜੀ ਤੁਹਾਡੀ ਕੁੜੀ।
ਤੂੰ ਤੇ ਫਿਰ ਆਹ ਗੱਲਾਂ ਲਾ ਲਾ ਕਰਦੀ ਆ।
ਮੈਂ ਕਿਹੜੀਆਂ, ਤੁਸੀਂ ਮੈਨੂੰ ਤੁਸੀਂ ਮੈਨੂੰ ਗੱਲ ਪੁੱਛੀ ਤੇ ਮੈਂ ਦੱਸਤੀ, ਠੀਕ ਹੈ ਨਾ?
ਜਿਹੜਾ ਕੋਈ ਕਰਾਉਂਦਾ ਨਾ।
ਹੁਣ ਤੁਹਾਨੂੰ ਚੁੱਭਣ ਲੱਗ ਪਈ, ਤੁਸੀਂ ਖੁਦ ਹੀ ਲੈ ਗਏ ਆਪਣੇ ਤੇ।
ਮੈਂ ਮੰਨਿਆ ਨਾ ਦੋ ਤਿੰਨ ਵਾਰੀ ਨੀ ਕਿਹਾ ਪਲੱਸ ਟੂ ਚ ਪੜ੍ਹਦੀ ਆ, ਪਲੱਸ ਟੂ ਚ ਪੜ੍ਹਦੀ ਆ, ਤੇ ਪੜ੍ਹਦੀ ਰਵੇ ਪਲੱਸ ਟੂ ਚ, ਫੇਲ ਹੋ ਜਾਊਗੀ ਤੇ ਫਿਰ ਬੈਠੀਆਂ ਰਹਿਣਗੀਆਂ। ਮੈਂ
ਹਾਏ ਹਾਏ ਦੀਦੀ, ਤੁਸੀਂ ਕਾਹਤੋਂ ਇਹੋ ਜਿਹੀਆਂ ਗੱਲਾਂ ਕਰਨ ਨੇ ਦੱਸ?
ਜਦੋਂ ਉਹਨੂੰ ਕੰਮ ਕਰਾਉਣ ਰਸੋਈ ਦੇ ਵਿੱਚ ਉਹਦਾ,
ਹੈਂ ਉਹ ਪੜ੍ਹਦੀ ਵੀ ਇੰਨਾ ਹੁਸ਼ਿਆਰ ਆ ਪੜ੍ਹਨ ਨੂੰ ਨਾਲੇ।
ਦੋਵੇਂ ਹੁਸ਼ਿਆਰ ਆ ਪੜ੍ਹਨ ਵਿੱਚ, ਮੈਂ ਮਾੜਾ ਜਿਹਾ ਆਖਿਆ ਕਿ ਮਾੜਾ ਮੋਟਾ ਚਾਹ ਪਾਣੀ ਬਣਾਉਣਾ ਸਿੱਖ ਲੈਣ, ਰੋਟੀ ਪਾਣੀ ਕਰਨਾ ਸਿੱਖ ਲੈਣ, ਚੰਗਾ ਹੁੰਦਾ ਵਾ।
ਆ
ਤੇ ਕੱਲ ਨੂੰ ਬਾਹਰ ਵੀ ਗਈਆਂ ਨਾ, ਉੱਥੇ ਵੀ ਕੰਮ ਕਰਨਾ ਪੈਣਾ ਵਾ।
ਇੱਥੇ ਤੇ ਗੱਲ ਕਰਨੀ ਪਾਪ ਆ।
ਉਹ ਬਾਹਰ ਨੀ ਕੰਮ ਕੁਮ ਕਰਨ ਦੀ ਲੋੜ ਪੈਂਦੀ ਤੇ ਪੀਜੇ ਬਰਗਰ ਬਥੇਰੇ ਮਿਲਦੇ ਆ।
ਸ਼ਾਬਾਸ਼।
ਤੇ ਭਾਬੀ ਉਹ ਨਿਰੀ
ਹਾਂ,
ਉਹ ਰਹਿਣ ਦੋ ਰਹਿਣ ਦੋ, ਤੁਸੀਂ ਨੀ ਕੋਈ ਲੋੜ ਹੈਗੀ, ਜੋ ਮਰਜ਼ੀ ਕਰਨ।
ਬਿਮਾਰੀ ਦਾ ਘਰ ਵਾ।
ਪਹਿਲਾਂ ਗੱਲ
ਆ
ਤੈਨੂੰ ਕਿਹੜੀ ਲੋੜ ਹੈਗੀ?
ਛੇੜ ਲਿਆ ਕਰ, ਪਹਿਲਾਂ ਗੱਲ ਛੇੜ ਲਿਆ ਕਰ ਤੇ ਫਿਰ ਹੌਲੀ ਜਿਹੀ ਨਾਲ ਬਹਿ ਬਹਿ ਕੇ ਨਿਕਲ ਜਾ ਕਰ।
ਤੇ ਭਾਬੀ ਉਹਨੂੰ ਮੈਂ ਗੁੱਸੇ ਡਿਆ, ਤੇ ਇਹਨੂੰ ਤੈਨੂੰ ਕਿਹੜੀ ਲੋੜ ਹੈਗੀ ਨੀ?
ਤੇ ਫਿਰ ਲੜੀ ਜਾਓ ਤੁਸੀਂ, ਸਿਰ ਪਾੜ ਦੋ ਇੱਕ ਦੂਜੇ ਦਾ।
ਤੂੰ
ਤੁਸੀਂ ਪੜ੍ਹਵਾ ਦੋਵੇਂ ਇੱਕ ਦੂਜੇ ਦੀਆਂ, ਤੇ ਮੇਰੇ ਲਈ ਤੇ ਮੇਰੇ ਲਈ।
ਹੈਂ
ਨਹੀਂ, ਮੈਂ ਇੱਕ ਗੱਲ ਪੁੱਛੀ ਆ, ਚਾਰ ਗੱਲਾਂ ਇਹਨੇ ਮੈਨੂੰ ਸੁਣਾਈਆਂ ਵਾ।
ਮੈਂ ਨੀ ਲਾਈ ਹੈਗੀ।
ਪਲੱਸ ਟੂ ਚ ਪੜ੍ਹਦੀ ਕੰਮ ਸਾਰਾ ਕਰਦੀ, ਪਲੱਸ ਟੂ ਚ ਪੜ੍ਹਦੀ ਕੰਮ ਸਾਰਾ ਕਰਦੀ, ਤੇ ਮੇਰੀ ਕੁੜੀ ਨੂੰ ਕਾਹਤੋਂ ਸੁਣਾਉਣੀ ਆ? ਮੇਰੀ ਕੁੜੀ ਨੇ ਤੇ ਨੀ ਉਹ ਕੰਮ ਕਰਨਾ, ਮੈਂ ਬਥੇਰਾ ਕੰਮ ਕਰ ਕਰਕੇ ਦਿੰਨੀ, ਸਾਰਿਆਂ ਨੂੰ ਕਰਕੇ ਦਿੰਨੀ ਆ।
ਠੀਕ ਆ ਦੀਦੀ ਜੀ, ਨਾ ਡਾਓ ਉਹਨੂੰ ਕੰਮ ਕਰਨ, ਕੋਈ ਨੀ ਆ।
ਹਾਂ।
ਨਾਲੇ ਆਉਣਾ ਆਉਣਾ ਕਿਹਨੇ?
ਆ ਸੁੱਖ ਦੀਦੀ ਨੇ ਆਉਣਾ, ਹੋਰ ਕਿੰਨੇ ਆਉਣਾ? ਕਲੇਸ਼ ਹੀ ਪਾ ਲਿਆ।
ਹੈਲੋ ਯਾਰ, ਆ ਜਾਓ ਤੁਸੀਂ, ਕਿੰਨਾ ਟਾਈਮ ਲਾਤਾ। ਮੈਂ ਵਾਪਸ ਘਰੇ ਵੀ ਜਾਣਾ ਵਾ। ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਮੈਂ ਬੈਠੀ ਹੋਈ ਆ ਇੱਥੇ, ਕੋਈ ਸ਼ਾਪ ਨਹੀਂ ਓਪਨ ਹੈਗੀ, ਆਹੀ ਲੱਭੀ ਇੱਕ ਬਰਗਰ ਹੱਟ ਵਾਲੀ। ਇੱਥੇ ਆ ਜਾਓ ਤੁਸੀਂ। ਮੈਂ ਬਹੁਤ ਟਾਈਮ ਦੀ ਵੇਟ ਕਰੀ ਜਾਂਦੀ ਆ। ਤੁਹਾਨੂੰ ਪਤਾ ਮੈਂ ਘਰੇ ਵਾਪਸ ਜਾਣਾ ਵਾ ਤੇ ਮੰਮੀ ਪਾਪਾ ਨੇ ਫਿਰ ਕਹਿਣਾ ਵਾ ਕਿ ਕਿੱਥੇ ਰਹਿ ਗਈ ਆ ਤੂੰ ਇੰਨੇ ਟਾਈਮ ਦੀ। ਜਲਦੀ ਆ ਜਾਓ ਯਾਰ ਤੁਸੀਂ। ਚਲੋ ਠੀਕ ਹੈ, ਓਕੇ। ਆ ਗਏ ਜੇ?
ਕਿਵੇਂ?
ਵਧੀਆ, ਠੀਕ ਆ। ਇੰਨਾ ਟਾਈਮ?
ਆ ਚੱਕ ਆਪਣਾ ਗਿਫਟ, ਤੇਰੇ ਗਿਫਟ ਨੇ ਟਾਈਮ ਲਾਤਾ।
ਮੈਂ ਤਾਂ ਕਿੰਨੇ ਟਾਈਮ ਦੀ ਤੁਹਾਡੀ ਵੇਟ ਕਰਨ ਡਈ ਆ, ਤੁਸੀਂ ਇੰਨਾ ਟਾਈਮ ਲਾ ਕੇ ਆਏ ਆ।
ਆਪੇ ਤੇ ਕਹੀ ਜਾਂਦੀ ਟਰੈਕ ਸੂਟ ਲੈਣਾ, ਟਰੈਕ ਸੂਟ ਲੈਣਾ, ਤੇ ਫਿਰ ਉਹ ਲੈਂਦਿਆਂ ਟਾਈਮ ਲੱਗਣਾ ਹੀ ਆ ਹੁਣ ਮੈਨੂੰ ਤੇਰੇ।
ਪਰ ਅੱਜ ਨਹੀਂ ਮੈਂ ਘਰੇ ਲਿਜਾ ਸਕਦੀ, ਤੁਹਾਨੂੰ ਪਤਾ ਅੱਜ ਪੰਜਾਬ ਬੰਦ ਵਾ ਤੇ ਫਿਰ ਮੈਂ ਘਰੇ ਕੀ ਕਹੂੰਗੀ ਘਰਦਿਆਂ ਨੂੰ?
ਕਿਉਂ? ਤੇ ਹੁਣ ਮੈਂ ਦੱਸ ਕੀ ਕਰਾਂ? ਮੈਂ ਵੀ ਪੰਜਾਬ ਬੰਦ ਤੋਂ ਲੈ ਕੇ ਆਇਆ, ਆਖੀ ਕੋਈ ਕੋਈ ਦੁਕਾਨ ਖੁੱਲੀ।
ਮੈਂ ਅੱਜ ਨਹੀਂ, ਫਿਰ ਕਿਤੇ ਲੈ ਜਾਊਂਗੀ, ਬਟ ਮੈਂ ਅੱਜ ਨਹੀਂ ਲੈ ਕੇ ਜਾ ਸਕਦੀ।
ਤੈਨੂੰ ਫਿਰ ਰੱਖ, ਤੂੰ ਹੀ ਰੱਖ, ਮੈਂ ਥੋੜਾ ਰੱਖਣਾ।
ਨਹੀਂ, ਅੱਜ ਤੁਸੀਂ ਘਰੇ ਲੈ ਜਾਓ ਵਾਪਸ।
ਤੇ ਮੈਂ ਮੇਰੇ ਘਰਦਿਆਂ ਨੇ ਕਹਿਣਾ ਵੀ ਕੁੜੀ ਦਾ ਟਰੈਕ ਸੂਟ ਕਿੱਧਰ ਚੁੱਕੀ ਫਿਰਦਾ।
ਨਹੀਂ, ਪਰ ਮੈਂ ਨਹੀਂ ਖੜ ਸਕਦੀ, ਮੈਂ ਘਰੋਂ ਛਿੱਤਰ ਖਾਣੇ ਆ? ਤੁਸੀਂ ਲੈ ਜਾਓ ਅੱਜ ਵਾਪਸ।
ਅੱਛਾ, ਫਿਰ ਮੈਂ ਖਾਵਾਂ।
ਤੁਸੀਂ ਕਿਸੇ ਯਾਰ ਦੋਸਤ ਨੂੰ ਫੜਾ ਦਿਓ, ਕਿਤੇ ਰੱਖ ਲਿਓ।
ਚਲੋ ਫਿਰ ਜਿੱਥੋਂ ਲਿਆ ਮੈਂ ਮੈਂ ਉੱਥੇ ਰੱਖ ਲੂੰਗਾ। ਹੋਰ ਆਰਡਰ ਕੀਤਾ ਕੋਈ?
ਨਹੀਂ, ਮੈਂ ਨਹੀਂ ਕੁਛ ਕੀਤਾ।
ਤੇ ਕਰ ਲੈਣਾ ਸੀਗਾ।
ਤੁਸੀਂ ਆਪੇ ਕਰ ਲਓ ਹੁਣ। ਤੇ ਉਹ ਸੱਚ ਤੁਹਾਨੂੰ ਇੱਕ ਗੱਲ ਦੱਸਣੀ ਸੀ ਮੈਂ, ਮੇਰੇ ਰਿਸ਼ਤੇ ਦੀ ਗੱਲ ਹੋਣ ਦੀ ਆ, ਉਹ ਵੀ ਐਨ ਆਰ ਆਈ ਮੁੰਡਾ ਵਾ, ਤੇ ਹੁਣ ਮੈਂ ਕੀ ਕਰਾਂ ਦੱਸੋ?
ਅੱਛਾ, ਤੇ ਜੇ ਉਹ ਐਨ ਆਰ ਆਈ ਤੇ ਮੈਂ ਨਹੀਂ ਐਨ ਆਰ ਆਈ?
ਤੁਸੀਂ ਵੀ ਐਨ ਆਰ ਆਈ ਜੇ ਤੇ ਬਟ ਹੁਣ ਪੇਰੈਂਟਸ ਦੇ ਅੱਗੇ ਮੈਂ ਕੀ ਬੋਲਣਾ, ਦੱਸੋ ਮੈਨੂੰ।
ਤੇ ਪੇਰੈਂਟਸ ਦੇ ਅੱਗੇ ਤੇ ਫਿਰ ਆਹ ਥੋੜੀ ਗੱਲ ਆ ਵੀ ਤੂੰ ਕਿਤੇ ਸਾਈਆਂ ਕਿਤੇ ਵਧਾਈਆਂ ਕਿਤੇ, ਏਦਾਂ ਤਾਂ ਮੈਨੂੰ ਤੂੰ ਡਬਲ ਕ੍ਰੋਸ ਕਰਨ ਦੀ।
ਮੈਂ ਕਿਹੜਾ ਕਹਿ ਰਹੀ ਆ ਘਰਦਿਆਂ ਨੂੰ, ਮੈਂ ਕਿਹੜਾ ਹਾਂ ਕੀਤੀ ਆ, ਮੈਂ ਤਾਂ ਜਸਟ ਤੁਹਾਨੂੰ ਗੱਲ ਦੱਸੀ ਆ।
ਚੱਲ ਕੋਈ ਗੱਲ ਨਹੀਂ, ਘਰਦਿਆਂ ਦੀਆਂ ਗੱਲਾਂ ਤਾਂ ਬਹੁਤਾ ਨਹੀਂ ਆ ਲਈਦਾ ਹੁੰਦਾ ਸੀਰੀਅਸ ਲਈਦਾ। ਮੇਰੇ ਘਰ ਦੇ ਵੀ ਮੈਨੂੰ ਕਹਿੰਦੇ ਹੁੰਦੇ ਤੇਰਾ ਰਿਸ਼ਤਾ ਕਰ ਦੇਣਾ, ਉਹ ਕਰ ਦੇਣਾ, ਉਹ ਨਹੀਂ ਚੱਕਰ ਹੈਗਾ ਕੋਈ।
ਪਰ ਤੁਸੀਂ
ਆਪਾਂ ਯਾਰ ਇੱਕ ਦੂਜੇ ਨੂੰ ਜਾਣੀਏ ਸਹੀ, ਅਜੇ ਘੁੰਮੀਏ ਫਿਰੀਏ, ਅਜੇ ਕੋਈ ਐਡਾ ਕਾਹਲੀ ਕਾਹਦੀ, ਅਜੇ ਇਹ ਥੋੜਾ ਕਿ ਵਿਆਹ ਦੀ।
ਤੁਸੀਂ ਮੈਨੂੰ ਜਾਣਿਆ ਹੀ ਨਹੀਂ ਇੰਨੇ ਟਾਈਮ ਦਾ।
ਤੇ ਉਹ ਜੀ ਘੁੰਮ ਫਿਰ ਕੇ ਤੇ ਜਾਣਾ ਕਿ ਹੁਣ ਮੈਂ ਕਿਤੇ ਤੁਸੀਂ ਕਿਤੇ, ਫਿਰ ਆਹ ਗੱਲ ਨੀ ਨਾ।
ਨਹੀਂ, ਹੁਣ ਇੰਨੇ ਟਾਈਮ ਦਾ ਤੁਸੀਂ ਜਾਣਿਆ ਹੀ ਨਹੀਂ ਹੈਗਾ, ਘਰਦਿਆਂ ਨੂੰ ਮੈਂ ਕੀ ਜਵਾਬ ਦੇਵਾਂ, ਮੈਨੂੰ ਦੱਸੋ।
ਉਹ ਚੱਲ ਛੱਡ, ਘਰਦਿਆਂ ਦੇ ਘਰ ਦੇ ਜਾਣ ਤੇ ਉਹਨਾਂ ਦਾ ਜਵਾਬ ਦੇਣਾ। ਆਹ ਫੜ ਤੂੰ ਖਾ।
ਤੁਹਾਨੂੰ ਖਾਣ ਦੀ ਪਈ ਆ, ਮੈਨੂੰ ਟੈਨਸ਼ਨ ਪਈ ਆ।
ਤੇ ਖਾਣ ਦੀ ਮੈਂ ਪੀਣ ਤੇ ਨਹੀਂ ਲੱਗਾ, ਖਾਣਾ ਹੀ ਆ, ਤੂੰ ਨਹੀਂ ਖਾਣਾ ਦੱਸ?
ਤੇ ਪੀ ਵੀ ਲਓ ਫਿਰ ਜੇ ਪੀਣੀ ਆ ਤੇ।
ਉਹ ਚੱਲ ਕੋਈ ਨਹੀਂ, ਜਦੋਂ ਤੂੰ ਛੱਡ ਕੇ ਜਾਏਂਗੀ ਪੀ ਲਾਂਗੇ ਉਦਣ।
ਬੜੀ ਜਲਦੀ ਆ ਛੱਡਣ ਦੀ ਤੁਹਾਨੂੰ।
ਨਹੀਂ, ਜਲਦੀ ਜਲਦੀ ਨਹੀਂ ਆ, ਕੋਈ ਚੱਕਰ ਨਹੀਂ ਆ। ਤੇ ਆਵੇ
ਤੁਸੀਂ ਮੇਰੇ ਨਾਲ ਮੈਰਿਜ ਨਹੀਂ ਕਰਾਉਣੀ, ਮੈਨੂੰ ਸਿੱਧਾ ਦੱਸੋ।
ਕਰਾਉਣੀ ਆ, ਪੀਜ਼ੇ ਦਾ ਰੰਗ ਤੇ ਵੇਖ ਕਿੰਨਾ ਵਧੀਆ ਬਣਿਆ।
ਤੁਹਾਨੂੰ ਪੀਜ਼ੇ ਦੀ ਬੜੀ ਖੁਸ਼ਬੂ ਆਂਦੀ, ਪਹਿਲਾਂ ਖਾ ਹੀ ਲਓ।
ਤਿੱਖਾ ਮੈਰਿਜ ਤੇਰੇ ਨਾਲ ਮੈਂ ਕਰਾਉਂਗਾ, ਏਡੀ ਗੱਲ ਥੋੜਾ ਮੈਂ ਨਹੀਂ। ਚੱਲ ਤੂੰ ਆਪਣੇ ਘਰ ਦੇ ਨੂੰ ਮਿਲਾ ਲੈ, ਜਦੋਂ ਮਨਾ ਲੇਗੀ ਨਾ ਮੈਂ ਉਸ ਵੇਲੇ ਆਪਣੇ ਘਰ ਗੱਲ ਕਰ ਲੂੰਗਾ। ਮੈਰਿਜ ਹੋਈ ਨਹੀਂ ਯਾਰ, ਮੈਰਿਜ ਦੀ ਕਿਹੜੀ।
ਤੁਸੀਂ ਨਹੀਂ ਕੀਤੀ ਹਜੇ ਗੱਲ ਘਰੇ?
ਤੇ ਜੇ ਤੂੰ ਨਹੀਂ ਕੀਤੀ ਤੇ ਮੈਂ ਕਿੱਦਾਂ ਕਰਾਂ?
ਤੇ ਬੁਆਏ ਤੇ ਪਹਿਲਾਂ ਕਰਦੇ ਹੁੰਦੇ ਆ।
ਮੈਂ ਉਹ ਬੁਆਏ ਨਹੀਂ ਨਾ ਜਿਹੜੇ ਪਹਿਲੋਂ ਕਰਦੇ ਹੁੰਦੇ ਆ।
ਅੱਛਾ, ਤੁਸੀਂ ਹੋਰ
ਮੈਂ ਨਾ ਸੇਮ ਇੱਕੋ ਟਾਈਮ ਕਰ ਲਾਂਗੇ, ਕੋਈ ਚੱਕਰ ਨਹੀਂ, ਜਿੱਦਣ ਤੂੰ ਕਰੇਂਗੀ ਉਦੋਂ ਮੈਂ ਕਰ ਲੂੰ। ਦੱਸਦੀ ਬਸ ਮਾੜਾ ਜਿਹਾ, ਸਾਡੀ ਕਿਹੜੀ ਗੱਲ ਨਹੀਂ ਹੁੰਦੀ।
ਥੋੜਾ ਸੀਰੀਅਸ ਹੋਵੋ ਇਸ ਮੈਟਰ ਤੇ, ਤੁਸੀਂ ਤੇ ਬਿਲਕੁਲ ਹੀ ਇਹਨੂੰ ਕੁਝ ਸਮਝਿਆ ਹੀ ਨਹੀਂ ਆ।
ਯਾਰ ਸੀਰੀਅਸ ਨਹੀਂ ਆ ਤੇ ਕੀ ਆ? ਆਹ ਮੈਂ ਤੇਰੇ ਲਈ ਗਿਫਟ ਲੈ ਕੇ ਆਇਆ ਵਾਂ, ਤੈਨੂੰ ਇੱਥੇ ਮਿਲਣ ਆਇਆ ਮੈਂ, ਸੀਰੀਅਸ ਨਹੀਂ ਆ ਤੇ ਹੋਰ ਕੀ ਆ?
ਤੇ ਗਿਫਟ ਨਾਲ ਮੇਰਾ ਵਿਆਹ ਹੋ ਜਾਣਾ?
ਗਿਫਟ ਨਾਲ ਵਿਆਹ ਹੋਣਾ ਤੇ ਨਹੀਂ ਹੋਣਾ, ਪਰ ਮੈਂ ਤੇ ਆਇਆ ਕਿ ਨਹੀਂ? ਗਿਫਟ ਕਿੰਨੇ ਲਿਆਂਦਾ? ਹੋਰ ਕਿਹਨੇ ਲਿਆਂਦਾ? ਮੈਂ ਹੀ ਲਿਆਂਦਾ।
ਜਨਾਬ, ਥੋੜਾ ਸੀਰੀਅਸ ਹੋ ਕੇ ਸੋਚੋ, ਵਿਆਹ ਦੀ ਗੱਲ ਵਾ, ਕੋਈ ਏਦਾਂ ਨਹੀਂ ਕਿ ਸੇਲ 'ਚ ਚੀਜ਼ ਲਈ ਤੇ ਫੜਾਤੀ ਆ।
ਘਰ ਜਾਣਾ ਵਾ ਨਾ, ਘਰ ਜਾਣਾ ਵਾ, ਬੜੀ ਲੰਮੀ ਰਾਤ ਪਈ ਆ। ਆਹ ਰਾਤ ਮੈਂ ਵੀ ਸੋਚੀ ਜਾਊਂ, ਤੂੰ ਵੀ ਸੋਚੀ ਜਾਊਂ।
ਅੱਛਾ, ਰਾਤ ਸੋਚਣ 'ਚ ਹੀ ਲੰਘਾਉਣੀ ਆ ਤੇ ਪੇਰੈਂਟਸ ਨੂੰ ਦੱਸਣ 'ਚ ਨਹੀਂ ਲੰਘਾਉਣੀ।
ਤੂੰ ਰਾਤ ਹੀ ਦੱਸ ਦੇਣਾ ਤੂੰ।
ਤੇ ਮੈਂ ਤੇ ਮੰਮਾ ਨਾਲ ਜਾ ਕੇ ਗੱਲ ਕਰ ਦੇਣੀ ਆ।
ਤੇ ਕਰਦੀ ਫਿਰ ਉਸ ਵੇਲੇ ਮੈਂ ਮੈਨੂੰ ਟੈਕਸਟ ਕਰਦੀ ਨਾ, ਜਦੋਂ ਗੱਲ ਕਰੇਂਗੀ ਮੈਂ ਵੀ ਕਰ ਦੂੰ, ਇਹਦੇ ਵਿੱਚ ਕੋਈ ਹੈ ਹੀ ਨਹੀਂ।
ਤੁਸੀਂ ਖਾਓ, ਇੰਜੋਏ ਕਰੋ, ਤੁਹਾਨੂੰ ਤੇ ਇਹ ਵੀ ਤੁਹਾਡੀ ਜਾਨ ਛੁੱਟਣ ਦੀ ਮੇਰੇ ਤੋਂ।
ਉਹ ਬਾਬਾ ਤੇਰੇ ਵਾਸਤੇ ਸੌਸ ਲਾਉਣ ਡਿਆ ਵਾ।
ਆਹੋ, ਤੇ ਮੈਂ ਸੌਸ ਵਿੱਚ ਨਹਾਉਣਾ ਹੁਣ, ਇੰਨੀ ਸੌਸ ਲਾਈ ਜਾਂਦੇ ਆ।
ਆਹੋ, ਤੇ ਇਹਦੇ ਉੱਤੇ ਇੱਕ ਹੋਰ ਰੱਖ ਲਈ।
ਬਾਹਲੀ ਖੁਸ਼ੀ ਚੜੀ ਆ ਵੀ ਜ਼ਿਆਦਾ ਉਹ ਚੱਲੀ ਆ ਨਾ ਰਹੀ ਨਾ।
ਉਹ ਮੈਂ ਤੇ ਯਾਰ ਤੈਨੂੰ ਹੁਣ ਤੇਰੇ ਲੱਗ ਗਿਆ, ਮੈਨੂੰ ਤੇ ਇਹ ਗੱਲ ਦੀ ਖੁਸ਼ੀ ਹੈ, ਮੈਨੂੰ ਇਹ ਥੋੜਾ ਤੂੰ ਐਨ ਆਰ ਆਈ ਕੋ ਚੱਲੀ, ਦੱਸ ਹੈ ਕਿੱਦਾਂ ਦੀ ਗੱਲਾਂ ਕਰਨ ਡਈ ਤੂੰ? ਮੈਨੂੰ ਪੈਸੇ ਪਾਇਆ ਕਰਨੇ ਜਾ ਕੇ ਡਾਲਰ।
ਤੇ ਤੁਸੀਂ ਕੀ, ਤੁਸੀਂ ਇੱਥੇ ਦਿਹਾੜੀਆਂ ਕਰਦੇ ਜੇ?
ਮੈਂ ਦੱਸ ਮੈਂ ਕਦੀ ਤੇ ਮੈਂ ਕਦੀ ਡਾਲਰ ਨਹੀਂ ਵੇਖੇ, ਤੂੰ ਐਨ ਆਰ ਆਈ ਦੀ ਗੱਲ ਏਦਾਂ ਗੱਲਾਂ ਕਰਨ ਡਈ।
ਅੱਛਾ।
ਤੂੰ ਆ ਵੇਖ ਲੈ, ਮੈਂ ਬਸ ਆ ਖਾਓ, ਇੰਜੋਏ ਕਰੋ। ਜਿੱਦਣ ਗੱਲ ਕਰੇਂਗੀ ਉਦੋਂ ਮੈਂ ਵੀ ਗੱਲ ਕਰ ਲੂੰਗਾ। ਤੂੰ ਯਕੀਨ ਨਹੀਂ ਕਰ, ਤੈਨੂੰ ਫਿਰ ਉਹ ਗੱਲ ਹੈ ਨਾ, ਮੈਂ ਤੈਨੂੰ
ਯਾਰ, ਤੁਸੀਂ ਤੇ ਇਦਾਂ ਕਰਨ ਡੇ ਜਿੱਦਾਂ ਤੁਹਾਨੂੰ ਕੋਈ ਫਰਕ ਹੀ ਨਹੀਂ ਪੈਣ ਡਿਆ।
ਫਰਕ ਹੁਣ ਰੋਵਾਂ ਇੱਥੇ।
ਹੁਣ ਬੁੱਢੜੀ ਨੂੰ ਵੀ ਮਨਾਉਣਾ ਪੈਣਾ। ਜਦੋਂ ਮੈਂ ਪੇਕਿਆਂ ਦਾ ਨਾਂ ਲੈਨੀ ਆ, ਇਹਨੂੰ ਤੇ ਗਾਸ਼ ਹੀ ਪੈ ਜਾਂਦੀ। ਵੇਖੀ ਹੁਣ ਇਹਦਾ ਲੱਕ ਵੀ ਟੁੱਟਣ ਡੈ ਪੈਣਾ ਤੇ ਗੋਡੇ ਵੀ।
ਮੰਮੀ, ਆ ਗੋਡਾ ਮੇਰਾ ਬੜਾ ਦੁਖਦਾ ਵਾ ਤੇ ਮੈਂ ਸਿਆਲ ਢਲ ਗਿਆ, ਫੇਰ ਅਲਸੀ ਉਲਸੀ ਬਣਾਉਣੀ ਆ, ਦੋ ਕਿਲੋ ਬਣਾ ਲੈਂਦੇ ਗਾਂ ਅਲਸੀ।
ਤੇ ਕਾਕਾ ਤੂੰ ਮੈਨੂੰ ਜ਼ਰੂਰ ਪੁੱਛਣਾ, ਤੂੰ ਲੈ ਆਉਂਦਾ ਜਾ ਕੇ ਅਲਸੀ ਉਲਸੀ ਤੇ ਨਾਲੇ ਨਿਆਣਿਆਂ ਵਾਸਤੇ ਵੇਸਣ ਬਣਾ ਦਿੰਦੇ ਥੋੜਾ ਜਿਹਾ, ਉਹ ਲੈ ਆ ਦੋ ਕੁ ਕਿੱਲੋ।
ਚੱਲ ਮੈਂ ਲੈ ਆਉਣਾ ਵਾਂ ਕਿਲੋ ਕੁ ਇੱਥੋਂ ਨਾ ਖੋਆ ਲਿਆਉਣਾ ਅੱਡੇ 'ਚ, ਉਹਨਾਂ ਨੂੰ ਪਾ ਦਿਓ ਵੇਸਣ 'ਚ।
ਆਹੋ, ਉਹ ਵੀ ਖਾਣਗੇ ਤਾਂ ਹੀ ਆ, ਨਿਆਣੇ ਵੀ ਕੀ ਖਾਣ ਡਏ ਆ। ਆਪ ਅਲਸੀ ਬਣਾ ਲੈਣੇ ਤੇ ਉਹਨਾਂ ਨੂੰ ਉਹ ਬਣਾ ਦਿੰਦੇ ਆ, ਵੇਸਣ ਬਣਾ ਦਿੰਦੇ ਆ।
ਹਾਂ,
ਚੱਲ ਦੋ ਦਿਨ ਖਾ ਲੈਣਗੇ ਚਾਰ ਦਿਨ ਸਿਆਲ ਦੇ ਵਿੱਚ ਠੰਡ 'ਚ।
ਮੰਮੀ, ਮੇਰੀ ਗੱਲ ਸੁਣੋ, ਮੇਰੀ ਭਾਬੀ ਦਾ ਫੋਨ ਆਉਣ ਡਿਆ ਸੀ ਤੇ ਉਹ ਕਹਿੰਦੀ ਆਣ ਕੇ ਵੀ ਦੋ ਦਿਨ ਰਹਿ ਜਾ ਚੱਲ।
ਹਾਂ ਦੱਸੋ। ਹਾਂ, ਕੀ ਕਹਿੰਦੀ? ਸੁੱਖ, ਤੈਨੂੰ ਪਤਾ ਪੁੱਤ ਮੇਰਾ ਸਰੀਰ ਨੀ ਠੀਕ ਰਹਿੰਦਾ ਤੇ ਤੂੰ ਚੱਲ ਗਈ ਤੇ ਘਰ ਦਾ ਕੰਮ ਕਿੰਨੇ ਕਰਨਾ ਵਾ?
ਤੇ ਮੰਮੀ, ਮੈਂ ਕਿਹੜਾ ਛਿੰਦੀ ਨੂੰ ਨਾਲ ਖੜਨ ਲੱਗੀ, ਉਹ ਘਰੇ ਰਹਿਣੀ ਆ, ਜੀਵਨ ਨੂੰ ਹੀ ਮੈਂ ਨਾਲ ਲੈ ਜੰਨੀ ਆ।
ਤੇ ਛਿੰਦੀ ਨੇ ਕਿੰਨਾ ਕੁ ਕੰਮ ਕਰਨਾ ਵਾ? ਤੈਨੂੰ ਪਤਾ ਤਾਂ ਹੈਗਾ ਕੰਮ ਪੜੂਗੀ ਕਿ ਕੰਮ ਕਰੂਗੀ ਘਰ ਦਾ, ਨਾਲੇ ਇਹਨੂੰ ਕਿਹੜਾ ਇੰਨਾ ਕੰਮ ਕਰਨਾ ਆਉਂਦਾ ਵਾ।
ਨਾਲੇ ਨਾਲੇ ਨਿਆਣਿਆਂ ਸਕੂਲੇ ਜਾਣਾ ਹੁੰਦਾ, ਸਕੂਲ ਟੁੱਟਦੇ ਆ ਫੇਰ।
ਅੱਛਾ, ਕੋਈ ਗੱਲ ਨੀ, ਸਵੇਰੇ ਉਹਨੇ ਰੋਟੀਆਂ ਲਾ ਜਾਇਆ ਕਰਨੀਆਂ, ਜਦੋਂ ਤੁਸੀਂ ਮੁੜ ਕੇ ਖਾਣੀਆਂ ਉਹਨੇ ਆ ਜਾਣਾ ਵਾ। ਨਾਲੇ ਮੰਮੀ, ਅੱਗੇ ਤਾਂ ਤੁਸੀਂ ਕਹਿੰਦੇ ਆ ਵੀ ਉਹਨੂੰ ਕੰਮ ਸਿਖਾ, ਕੁੜੀ ਕੰਮ ਕਰਦੀ ਚੰਗੀ ਲੱਗਦੀ, ਅੱਜ ਤੁਹਾਨੂੰ ਕਿੱਥੋਂ ਚੇਤਾ ਆ ਗਿਆ ਉਹਦੀ ਪੜ੍ਹਾਈ ਦਾ?
ਵੇ ਸਾਬੀ। ਸੁੱਖ, ਮੈਂ ਇਹ ਕਹਿੰਦੀ ਵੀ ਹੌਲੀ ਹੌਲੀ ਨਾਲ ਨਾਲ ਕੰਮ ਸਿਖਾ ਲੈ, ਇੰਨਾ ਵੀ ਨੀ ਬੱਚੇ ਤੇ ਬੋਝ ਪਾਉਣਾ ਚਾਹੀਦਾ ਨਾ ਵੀ ਯਕਦਮ ਹੀ ਹੁਣ ਉਹਨੂੰ ਤੂੰ ਕੰਮ 'ਚ ਧੁੜਸ ਦੇ।
ਕੋਈ ਗੱਲ ਨੀ, ਕੋਈ ਗੱਲ ਵਾ ਤਾਂ ਹੀ ਮੈਨੂੰ ਵੀ ਭਾਬੀ ਨੇ ਸੱਦਿਆ ਵੀ ਜ਼ਰੂਰੀ ਆ।
ਅੱਛਾ।
ਆਹੋ,
ਉਹਨਾਂ ਦੀਆਂ ਗੱਲਾਂ ਉੱਥੇ ਤੱਕ ਹੀ ਰਹਿਣ ਦੇ, ਤੂੰ ਇੱਥੇ ਆਪਣੇ ਕੋਲ ਨਾ ਲਿਆ ਕਰ।
ਕੋਈ ਗੱਲ ਨੀ, ਮੈਂ ਜਾਣਾ, ਕੀ ਗੱਲ ਮੇਰੇ ਪੇਕੇ ਨਹੀਂ ਆ?
ਪੇਕੇ ਤਾਂ ਹੈਗੇ ਆ ਪੁੱਤ, ਆਪਣਾ ਘਰ ਵੇਖੀਦਾ ਹੁੰਦਾ ਵਾ ਪਹਿਲਾਂ ਆਪਣਾ ਘਰ ਤੇ ਬਾਅਦ ਚ ਫੇਰ ਬਾਕੀ ਥਾਂ।
ਮੰਮੀ ਸਾਰੀ ਉਮਰ ਆਪਣਾ ਘਰ ਵੇਖਦਿਆਂ ਹੀ ਲੰਘ ਚੱਲੀ ਆ। ਮੈਂ ਬਸ ਤੁਹਾਨੂੰ ਦੱਸਤਾ ਵਾ, ਆ ਲੈਣ ਦੋ ਮੁੰਡੇ ਨੂੰ ਸਕੂਲੋਂ, ਮੈਂ ਉਹਨੂੰ ਤਿਆਰ ਕਰਕੇ ਤੇ ਆਪਾਂ ਮਾਂ ਪੁੱਤ ਚੱਲੇ ਆ। ਕੁੜੀ ਤੁਹਾਡੇ ਕੋਲ ਹੀ ਆ, ਸਿਆਣੀ ਆ ਮੇਰੀ ਧੀ, ਮੈਂ ਉਹਨੂੰ ਸਮਝਾ ਜੂੰਗੀ ਸਾਰਾ ਕੁਝ, ਉਹਨੇ ਕਰ ਲੈਣਾ ਉਦਾਂ ਹੀ। ਤੁਸੀਂ ਨਾ ਬਸ ਮਾਂ ਪੁੱਤ ਮੈਨੂੰ ਕਿਤੇ ਜਾਣ ਦਿਓ ਕਿਤੇ ਵੀ, ਬੰਨ ਕੇ ਰੱਖਿਆ ਤੁਸੀਂ ਤੇ ਮੈਨੂੰ ਘਰ ਨਾਲ ਕਿਤੇ।
ਦੱਸ
ਮੰਮੀ ਵੇਖ ਲਾ, ਆ ਉਮਰੇ ਉੱਥੇ ਜਾ ਕੇ ਰਹਿੰਦੀ ਚੰਗੀ ਲੱਗਦੀ ਆ?
ਇਹ ਹੁਣ ਇਹਨੂੰ ਆਪ ਨੂੰ ਸਮਝ ਚਾਹੀਦੀ ਵੀ ਨਿਆਣੇ ਸਿਆਣੇ ਆ, ਪੜ੍ਹਾਈਆਂ ਵੱਡੀਆਂ ਕਲਾਸਾਂ ਵਾ ਪੁੱਤ, ਸਾਡੇ ਕਿਹਾ ਬਹੁਤੀ ਗੱਲ ਵਾ ਆ ਵੀ ਸਾਡੇ ਕਿਹਾ।
ਉਹ ਮੰਮੀ ਏਦਾਂ ਹੀ ਤੁਸੀਂ ਅੱਗੇ ਮੇਰਾ ਟਾਈਮ ਲੰਘਾਤਾ, ਹੁਣ ਵੀ ਨਹੀਂ ਮੈਂ ਜਾਣਾ।
ਲੈ
ਉਹ ਚੱਲ ਵੇਖ ਲੈਨੇ ਆ, ਜਾਂ ਡੰਗਰਾਂ ਥੱਲੇ ਬੋਕਰ ਮਾਰ ਦੇ।
ਮੈਂ ਨਹੀਂ ਮਾਰਨੀ, ਜਿਹੜੀ ਸਿੱਧੀ ਗੱਲ। ਮੈਂ ਪਾਉਣ ਲੱਗੀ ਕੱਪੜੇ, ਤਿਆਰ ਕਰਨ ਲੱਗੀ ਆ, ਮੁੰਡੇ ਨੂੰ ਵੀ ਆਉਂਦਾ ਤੇ ਤਿਆਰ ਕਰਨਾ।
ਲੈ ਵੀ ਸਾਰੀ ਉਮਰ ਨਾ ਇਹਦੀਆਂ ਅੜੀਆਂ ਹੀ ਨਹੀਂ ਮੁੱਕੀਆਂ।
ਮੈਂ ਨਹੀਂ ਕਰਨਾ, ਜਿਹੜੀ ਸਿੱਧੀ ਗੱਲ ਆ ਕੰਮ। ਤੁਸੀਂ ਤਾਂ ਕਿਤੇ ਮੈਨੂੰ ਮਾਂ ਪੁੱਤ ਜਾਣ ਹੀ ਨਹੀਂ ਦਿੰਦੇ। ਬਣਾਓ ਅਲਸੀ ਮੇਰੇ ਮਗਰੋਂ ਤੇ ਖਾ ਲਿਓ।
ਲੈ ਉਦੋਂ ਤੂੰ ਮੈਨੂੰ ਕਹਿੰਦਾ ਹੁੰਦਾ ਸੀ ਨਾ ਵੀ ਮਾਂ ਤੇਰੇ 'ਚ ਹੀ ਕਸੂਰ, ਹੁਣ ਤੇਰੀਆਂ ਅੱਖਾਂ ਉਗੜੀਆਂ ਆ, ਹੁਣ ਤੈਨੂੰ ਪਤਾ ਲੱਗਾ ਵਾ।
ਉਹ ਮੰਮੀ ਹੁਣ ਕੀ ਕਵਾਂ ਇਹਨੂੰ, ਇਹਦਾ ਸਿਰ ਪਾੜਦਾ।
ਆਹ ਤੇ ਹੁਣ ਵੇ ਬੱਚੇ ਜਵਾਨ ਹੋਏ ਆ, ਮੇਰੇ ਕੋਲ ਪੁੱਤ ਬੱਚਿਆਂ ਦੀਆਂ ਰਾਖੀਆਂ ਰੱਖੀਆਂ ਜਾਂਦੀਆਂ ਵਾ? ਮਾਂ ਹੀ ਰੱਖੇ ਤਾਂ ਤਾਂ ਹੀ ਆ ਨਾ।
ਉਹ ਚੱਲ
ਚੱਲ ਫਿਰ ਇਹਨੂੰ ਕਹੀਂ ਦੋ ਦਿਨ ਹੀ ਰਹੀਂ, ਬਹੁਤੇ ਦਿਨ ਨਾ ਰਹੀਂ, ਐਵੇਂ ਨਾ ਉੱਥੇ ਜਾ ਕੇ ਅੜ ਕੇ ਬੈਠੀ ਰਵੇ।
ਮੈਂ ਕਹਿਣਾ ਆਪ ਹੀ ਕਹਿ ਲੋ, ਮੈਂ ਲੱਗਾ ਉੱਧਰ ਡੰਗਰਾਂ ਵੱਲ ਵੇਖਣ, ਮੇਰੇ ਕੋਲ ਨਹੀਂ ਇਹੋ ਜਿਹੀਆਂ ਆਡੇ ਲਏ ਜਾਂਦੇ ਇਹਦੇ ਨਾਲ।
ਹਾਏ ਹਾਏ, ਭਾਗ ਨਹੀਂ ਦੇਖਦੀ ਕਿਤੇ, ਐਨਕਾਂ ਤੋਂ ਬਗੈਰ ਤਾਂ ਦਿਖਦਾ ਵੀ ਨਹੀਂ ਆ। ਪਤਾ ਨੀ ਕਿੱਥੇ ਰਹਿ ਗਈ ਕੁੜੀ।
ਇੱਥੇ ਖਲੋਤੀ ਕੀੜਾ ਹੀ ਕਰਨਾ।
ਭਾਗ ਨੂੰ ਵੇਖਣ ਡਈ ਆ ਮੈਂ ਕਿਹਾ ਹਜੇ ਤੱਕ ਆਈ ਨਹੀਂ ਹੈਗੀ।
ਹਾਂ, ਉਹ ਚੰਗਾ ਕੀਤਾ ਮੋਪੜ ਲੈ ਗਈ ਆ।
ਹਾਂ।
ਬਾਹਰ ਤਾਂ ਕਿਤੇ ਸੜਕ ਤੇ ਕੋਈ ਆਟੋ ਨਹੀਂ, ਕੋਈ ਰਿਕਸ਼ਾ ਨਹੀਂ, ਕੋਈ ਬੱਸ ਨਹੀਂ, ਗੱਡੀ ਨਹੀਂ।
ਆਹੇ ਪਤਾ ਤਾਂ ਹੈਗਾ ਹੀ ਪੰਜਾਬ ਬੰਦ ਆ।
ਪਰ ਮੈਂ ਨਾ ਕਾਲਜਾਂ ਵਾਲੇ ਦੇ ਕੰਮ ਵੇਖ ਲਾ, ਕਿਹੜੇ ਦਿਨ ਪੇਪਰ ਰੱਖ ਲਿਆ ਦਾ।
ਉਹ ਤੇ ਗੱਲ ਵਾ, ਇਤਨਾ ਹੀ ਕਰਦੇ ਹੁੰਦੇ ਆ ਕਾਲਜਾਂ ਸਕੂਲਾਂ ਵਾਲੇ, ਆਮ ਹੀ ਗੱਲ ਵਾ।
ਚੱਲ ਕੋਈ ਨਹੀਂ, ਆ ਜਾਂਦੀ ਆ।
ਤੁਸੀਂ ਕਿੱਧਰ ਗਏ ਸੀ?
ਉਹ ਮੈਂ ਤੇ ਜਿੱਧਰ ਗਿਆ ਹਾਂ ਤੈਨੂੰ ਦੱਸਦਾ ਵਾਂ, ਵਿਚੋਲੇ ਨੇ ਫੋਟੋ ਦਿਖਾਈ ਮੁੰਡੇ ਦੀ ਤੇ ਮੁੰਡਾ ਬਹੁਤਾ ਹੀ ਸੋਹਣਾ ਤੇ ਕੋਠੀ ਕਿਤੇ ਵੇਖ ਵੇਖ ਭੁੱਖਾਂ ਲਹਿੰਦੀਆਂ, ਏਡੀ ਸੋਹਣੀ ਤੇ ਏਡੀ ਵੱਡੀ ਕੋਠੀ ਆ।
ਹਾਂ। ਓਦਾਂ ਤੁਹਾਨੂੰ ਪਸੰਦ ਵਾ?
ਮੈਨੂੰ ਤਾਂ ਬਹੁਤ ਪਸੰਦ ਈ ਉਹ ਮੁੰਡਾ।
ਮੇਰਾ ਤਾਂ ਨਹੀਂ ਹਜੇ ਤੱਕ ਮਨ ਮੰਨਦਾ। ਮੈਂ ਕਹਿੰਦੀ ਕੀ ਐਡੀ ਛੇਤੀ ਕੁੜੀ ਤੋਰ ਦੇਣੀ ਆ, ਕੱਲ ਹਜੇ ਇੱਥੇ ਖੇਡਦੀ ਫਿਰਦੀ ਸੀ।
ਓਏ ਮੈਂ ਤੈਨੂੰ ਕਹਿੰਦਾ ਕਿ ਵੇਖ ਵਿਖਾਲਾ ਕਰ ਲਿਆ, ਦੋ ਸਾਲ ਹਟ ਕੇ ਵਿਆਹ ਦਾਂਗੇ।
ਕਾਹਦੀਆਂ ਕਾਹਲੀਆਂ ਪਈਆਂ ਤੁਹਾਨੂੰ, ਇਹਦੇ ਨਾਲੋਂ ਵੀ ਵਧੀਆ ਵਧੀਆ ਰਿਸ਼ਤੇ ਆ ਜਾਣੇ ਜਦੋਂ ਚੰਗੀ ਤਰ੍ਹਾਂ ਪੜ੍ਹ ਗਈ ਕੁੜੀ ਹੈ ਤੇ ਪੜ੍ਹਨ ਡਈ ਆ।
ਬਲਜੀਤ, ਚੰਗੇ ਰਿਸ਼ਤੇ ਵਾਰ-ਵਾਰ ਨਹੀਂ ਆਉਂਦੇ।
ਨਾਲੇ ਜਿਹੜਾ ਪਹਿਲਾ ਹੋ ਜੇ ਨਾ, ਉਹ ਸਾਰਿਆਂ ਨਾਲੋਂ ਵਧੀਆ। ਤੇ ਚੱਲ ਚਲੀਏ ਅੰਦਰ ਤੇ ਮੰਨੇ ਉਹਨਾਂ ਨੂੰ ਸਲਾਹ ਕਰ ਲਈਏ।
ਇੱਥੇ ਚੁੱਪ ਕਰ ਜੋ, ਖਬਰਦਾਰ ਜੇ ਉਹਨਾਂ ਨੂੰ ਕੋਈ ਗੱਲ ਦੱਸੀ ਤੇ।
ਲੈ,
ਆਹੋ, ਉਹਨਾਂ ਨੇ ਪਹਿਲਾਂ ਹੀ ਬੈਠੇ ਹੋਣਾ ਨਜ਼ਰਾਂ ਲਾਉਣ ਨੂੰ।
ਐਵੇਂ ਨਜ਼ਰ ਲਾ ਦੇਣਗੇ ਉਹ, ਭਰਾ ਵਾ ਮੇਰਾ ਉਹ।
ਆ ਨਹੀਂ, ਉਹ ਭਰਾ ਭਰੂ ਕੋਈ ਨੀ ਆ, ਹੁਣੇ ਹੀ ਰੌਲਾ ਪਾਉਣ ਡੇ ਸੀ, ਘੜੀ ਕੁ ਹੋ ਗਈ। ਉਹਨੂੰ ਕੋਈ ਕੰਮ ਸਿਖਾਓ, ਉਹਨੂੰ ਕੋਈ ਕੰਮ ਸਿਖਾਓ, ਜਰਿਆ ਨੀ ਉਹਨਾਂ ਕੋਲ ਜਾਂਦਾ ਜੇ ਮੇਰੀ ਕੁੜੀ ਬਹਿ ਜਾਂਦੀ ਪੜ੍ਹਨ ਲਿਖਣ ਤੇ। ਮੈਂ ਕਹਿਣਾ ਕਿਹੜੀ ਮਾੜੀ ਗੱਲ ਯਾਰ, ਮੈਂ ਵਾਧੂ ਕੰਮ ਕਰਦੀ, ਮੈਂ ਕਿਹੜਾ ਕੰਮ ਨਹੀਂ ਕਰਦੀ?
ਤੇ ਮਾੜੀ ਵੀ ਗੱਲ ਕੋਈ ਨੀ ਗੀ।
ਇਹਨਾਂ ਦੇ ਵੀ ਨਾਲ ਲੀੜੇ ਕਈ ਵਾਰ ਧੋ ਦਿੰਨੀ ਜੇ ਮੈਂ ਮਸ਼ੀਨ ਲਾਈ ਹੁੰਦੀ ਆ।
ਤੇ ਜਦੋਂ ਸਹੁਰੇ ਜਾਊਗੀ ਤੇ ਫਿਰ ਤੂੰ ਲੰਗਰ ਪਕਾਉਣ ਜਾਇਆ ਕਰੇਂਗੀ ਨਾਲ।
ਕੋਈ ਨੀ, ਮੈਂ ਚੱਲ ਜੂੰਗੀ। ਆਹੋ, ਏਡੀ ਗੱਲ ਵਾ ਤੇ ਫਿਰ ਮੈਂ ਚੱਲ ਜੂੰਗੀ ਕਿ।
ਕੋਈ ਗੱਲ ਨਹੀਂ, ਜੇ ਨਿਆਣੇ ਨੂੰ ਕੋਈ ਕੰਮ ਤੋਂ ਝਿੜਕਦਾ ਵਾ ਨਾ ਤੇ ਗੁੱਸਾ ਨਹੀਂ ਕਰੀਦਾ ਹੋਈਦਾ।
ਆਹ, ਤੇ ਕੁੜੀ ਕਿਹੜੀ ਵਿਚਾਰੀ ਇੱਥੇ ਬੈਠੀ, ਕੁੜੀ ਤੇ ਗਈ ਆ ਤੇ ਮਗਰੋਂ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ? ਜਦੋਂ ਮੈਂ ਉਹਦੇ ਜਿੰਨਾ ਦੋਵਾਂ ਬੰਦਿਆਂ ਜਿੰਨਾ ਕੰਮ ਕਰਦੀ ਆ ਤੇ ਕੁੜੀ ਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਕਿਉਂ ਲਾ ਲਾ ਗੱਲਾਂ ਕਰਨੀਆਂ ਹੁੰਦੀਆਂ ਵਾ? ਇਹਨਾਂ ਦੇ ਤੇ ਇਹੋ ਕੰਮ ਵਾ। ਹੁਣ ਇਹਨਾਂ ਕੋਲ ਮੇਰੀ ਕੁੜੀ ਨੀ ਉਹ ਜਰੀ ਜਾਂਦੀ ਵੀ ਉਹ ਆ ਜਾਂਦੀ ਕਾਲਜੋਂ, ਉਹਨੇ ਵਿਚਾਰੀ ਨੇ ਬਿਸਤਰੇ 'ਚ ਬਹਿ ਕੇ ਚਾਹ ਪਾਣੀ ਮੰਗ ਲਈਦੀ ਆ। ਇਹਨਾਂ ਨੂੰ ਕਿਹੜਾ ਫੜਾਉਣਾ ਪੈਂਦਾ ਵਾ, ਮੈਂ ਹੀ ਫੜਾਉਣੀ ਆ। ਜੇ ਕਿਤੇ ਕਦੀ ਫੜਾਉਣਾ ਪੈ ਵੀ ਜਾਵੇ ਤੇ ਦਸ ਵਾਰੀ ਇਹਨਾਂ ਸੁਣਾਉਣਾ ਹੁੰਦਾ ਵਾ ਵੀ ਇਹਨੂੰ ਕੋਈ ਕੰਮ ਲਾ ਲਾ, ਕੰਮ ਲਾ ਲਾ।
ਹੁਣ ਇੱਥੇ ਸਾਰਾ ਮੈਨੂੰ ਕਥਾ ਕਹਾਣੀ ਸੁਣਾਉਣੀ ਆ, ਕੋਈ ਚਾਹ ਪਾਣੀ ਪੁੱਛ ਲਾ, ਠੰਡ ਚੋਂ ਆਇਆ ਮੈਂ ਵੀ।
ਪੁੱਛ ਲੈਣੀ, ਪਰ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ, ਕੋਈ ਗੱਲ ਨੀ ਇਹਨਾਂ ਨੂੰ ਦੱਸਣੀ ਹੈਗੀ, ਇਹਨਾਂ ਨਜ਼ਰਾਂ ਹੀ ਲਾਉਣੀਆਂ ਜੇ।
ਚੰਗਾ ਬਾਬਾ, ਚੱਲ ਅੰਦਰ।
ਆਹ।
ਕਿਵੇਂ, ਹੋਰ ਕੋਈ ਖਾਣਾ ਵਾ? ਕਰੀਏ ਆਰਡਰ?
ਨਹੀਂ ਬਸ, ਮੈਂ ਤਾਂ ਅੱਗੇ ਫੁੱਲ ਹੋ ਗਈ।
ਮੈਨੂੰ ਪਤਾ ਹੀ ਇੰਨਾ ਹੀ ਖਾਧਾ ਜਾਣਾ ਤੇਰੇ ਕੋਲ, ਆ ਵੀ ਅੱਧੇ ਵੱਧ ਤੂੰ ਮੈਨੂੰ ਖਾ ਲਿਆ।
ਚਲੋ ਹੁਣ ਫਿਰ ਮੈਂ ਚੱਲਦੀ ਹਾਂ ਤੇ ਥੋੜਾ ਸੀਰੀਅਸ ਹੋ ਜਿਓ, ਠੀਕ ਹੈ?
ਕੋਈ ਨਹੀਂ ਬਾਬਾ, ਮੈਂ ਸੀਰੀਅਸ ਹਾਂ, ਕੋਈ ਗੱਲ ਨਹੀਂ, ਤੂੰ ਕਰ।
ਕਰ ਲਿਓ ਗੱਲ ਘਰੇ।
ਆਹੋ, ਤੇ ਹੁਣ ਜਾਣਾ ਤੂੰ ਫਿਰ ਪਹਿਲੋਂ ਨਿਕਲ ਜਾ, ਮੈਂ ਦੋ ਮਿੰਟ ਬਾਅਦ, ਕਿਸੇ ਨੂੰ ਪਤਾ ਨਾ ਲੱਗੇ।
ਤੁਸੀਂ ਬਾਅਦ ਚ ਆਉਂਗੇ?
ਹਾਂ ਹਾਂ, ਤੂੰ ਦੋ ਮਿੰਟ ਪਹਿਲੋਂ ਨਿਕਲ ਜਾ, ਫਿਰ ਇਕੱਠਿਆਂ ਨੂੰ ਨਿਕਲਦੇ ਵੇਖ ਕੇ ਐਵੇਂ ਕੋਈ ਗੱਲ ਕਰੂਗਾ।
ਹਾਏ, ਕਿੰਨਾ ਖਿਆਲ ਰੱਖਦੇ ਤੁਸੀਂ ਮੇਰਾ, ਤੇ ਮੈਂ ਐਵੇਂ ਤੁਹਾਡੇ ਤੋਂ ਸ਼ੱਕ ਕਰਦੀ ਰਹਿੰਦੀ।
ਹਾਂ, ਕੋਈ ਸ਼ੱਕ ਨਾ ਕਰਿਆ ਕਰ, ਕੋਈ ਗੱਲ ਨੀ। ਤੇ ਆਹ ਫਿਰ ਜਿੱਦਣ ਚਾਹੀਦਾ ਹੋਊਗਾ ਨਾ ਫਿਰ ਦੱਸ ਦਿਓ, ਫਿਰ ਮੈਂ ਦੇ ਦੂੰਗਾ, ਠੀਕ ਹੈ?
ਚਲੋ ਠੀਕ ਆ, ਓਕੇ ਬਾਏ।
Okay bye. ਚੱਲ ਠੀਕ ਆ, ਗਈ ਇਹ ਤੇ ਭਾਲਦੀ ਆ ਮੇਰੇ ਕੋ ਖਿਆਲ ਤੇ ਭਾਲਦੀ ਆ ਮੇਰੇ ਕੋ ਵਿਆਹ। ਜੱਟ ਦਾ ਹੋਰ ਇੱਕ ਮਹੀਨਾ ਰਹਿ ਗਿਆ ਇੱਥੇ, ਆਪਾਂ ਮੁ- ਉੱਡ ਜਾਣਾ ਆਪਣੇ ਵਤਨਾਂ ਨੂੰ। ਇਹਦੇ ਵਰਗੀਆਂ ਅੱਗੇ ਦਸ ਤੁਰੀਆਂ ਫਿਰਦੀਆਂ ਮੇਰੇ ਨਾਲ, ਹੁਣ ਮੈਂ ਤੇ ਵਿਆਹ ਕਰਾਉਣ ਲੱਗਾ, ਫਿਰ ਤੇ ਨਾਲ ਦਸ ਪੰਦਰਾਂ ਜਾਣਗੀਆਂ।